ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ ਕੀ ਹਾਲ ਹੈ? ਠੀਕ ਆ?
ਵਧੀਆ ਜੀ, ਚੜ੍ਹਦੀ ਕਲਾ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ। ਲਾਈਆਂ ਰੌਣਕਾਂ?
ਹਾਂਜੀ ਹਾਂਜੀ, ਲੱਗੀਆਂ ਦੀਵਾਲੀ ਦੀਆਂ ਰੌਣਕਾਂ, ਮੰਡੀ ਚੱਲਣ ਡਈ।
ਚਲੋ ਸ਼ੁਕਰ ਹੈ ਮਹਾਰਾਜ ਦਾ ਜੀ। ਦੀਵਾਲੀ ਤੇ ਵਿਸਾਖੀ ਦੇ ਮੌਕੇ ਤੇ ਮੇਰੇ ਹਿਸਾਬ ਨਾਲ ਹਫ਼ਤਾ ਦਸ ਦਿਨ ਤੇ ਮੰਡੀ ਰਹਿੰਦੀ ਪੱਕੀ।
ਹਾਂਜੀ, ਹਫ਼ਤਾ ਤੇ ਪੱਕੀ ਰਹਿੰਦੀ ਰਹਿੰਦੀ ਹੈ।
ਪੱਕੀ ਰਹਿੰਦੀ ਹੈਗੀ ਨਾ, ਪੰਜ ਛੇ ਦਿਨ ਤੇ ਹੋ ਗਏ ਹੋਣੇ ਅੱਜ ਤੇ।
ਹਾਂਜੀ, ਹੋ ਗਏ ਆ।
ਤੇ ਕਿੰਨਾ ਕੁ ਮਾਲ ਲੈ ਕੇ ਆਏ?
ਆਪਣੇ ਕੋਲ ਦੋ ਮੱਝਾਂ ਹੀ ਆ ਜੀ।
ਠੀਕ ਆ।
ਹਾਂਜੀ।
ਉਧਰ ਦਾ ਮਾਲਵਾ ਤੇ ਜਾਂ ਹਰਿਆਣੇ ਚੋਂ?
ਨਹੀਂ, ਆਪਾਂ ਲੋਕਲ ਹੀ ਆ ਜੀ, ਆਪਣਾ ਪਿੰਡ ਤਰਸਿੱਕਾ, ਮੈਂ ਸਰਪੰਚ ਆ ਪਿੰਡ।
ਨਹੀਂ ਨਹੀਂ, ਮਾਲ ਕਿੱਥੋਂ ਦਾ ਆਇਆ? ਹਰਿਆਣੇ ਦਾ?
ਮਾਲ ਤੇ ਹਰਿਆਣੇ ਦਾ।
ਠੀਕ ਆ।
ਹਾਂਜੀ।
ਤੇ ਇਧਰ ਏਰੀਆ ਕਿਹੜਾ ਆਪਣਾ ਪਿੰਡ?
ਆਪਣਾ ਪਿੰਡ ਤਰਸਿੱਕਾ,
ਠੀਕ ਹੈ, ਜ਼ਿਲ੍ਹਾ ਇਹਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਨਾ।
ਅੰਮ੍ਰਿਤਸਰ ਸਾਹਿਬ।
ਠੀਕ ਹੈ ਜੀ। ਤੇ ਨਾਮ?
ਜਗਦੀਪ ਸਿੰਘ, ਸਰਪੰਚ ਪਿੰਡ ਤਰਸਿੱਕਾ।
ਠੀਕ, ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਉਨਾਹਠ ਉਣਹੱਤਰ ਜ਼ੀਰੋ ਜ਼ੀਰੋ ਪੰਜ।
ਠੀਕ ਹੈ। ਹੁਣ ਗੱਲ ਕਰੀਏ ਝੋਟੀ ਦੀ, ਇਹ ਕਿਹੜੇ ਸੀਮਨ ਦੀ ਪਤਾ?
ਨਹੀਂ ਜੀ, ਸੀਮਨ ਦਾ ਨਹੀਂ ਪਤਾ ਸਾਨੂੰ।
ਉਹਨਾਂ ਦੱਸਿਆ ਨਹੀਂ। ਰਿਕਾਰਡ ਕੋਈ ਚੰਗਾ ਹੀ ਬੋਲਦਾ ਹੋਊਗਾ ਹਨਾ।
ਹਾਂਜੀ, ਇਹ ਅਸੀਂ ਦੋ ਸੂਏ ਚੋਈ ਆ ਜੀ ਘਰ।
ਵਾਹ। ਅੱਛਾ, ਤੇ ਹੁਣ ਰਾਤ ਹੀ ਸੂਈ ਹੈ?
ਹਾਂਜੀ, ਆਹ ਰਾਤ ਹੀ ਸੂਈ ਹੈ ਜੀ ਇਹ।
ਕਿੰਨਾ ਕੁ ਬੌਲੀ ਤੋਂ ਸਟਾਰਟਿੰਗ ਹੋਈ ਆ?
ਬੋਲਾ ਜੇ ਅਸੀਂ ਖਾਲੀ ਤੇ ਨਹੀਂ ਕੀਤੀ ਹੋਊਗੀ ਬਾਰਾਂ ਚੌਦਾਂ ਕਿਲੋ ਬੋਲੀ ਤੋਂ ਸਟਾਰਟ ਹੋਈ।
ਐਡਗੇ ਨਾਲ ਕਿੰਨਾ ਕੁ ਦੁੱਧ ਭਰ ਜੂਗੀ?
ਬਾਈ ਤੇਈ ਕਿਲੋ ਆਰਾਮ ਨਾਲ ਦੁੱਧ ਹੋਊ।
ਠੀਕ ਹੈ, ਤੋਰਾ ਚੈੱਕ ਕਰਵਾਈਏ ਖੋਲ ਕੇ।
ਹਾਂਜੀ, ਬਹੁਤ।
ਲਓ ਜੀ, ਮੈਂ ਬਹੁਤ ਸ਼ਾਨਦਾਰ ਸੱਜਣੋ, ਕੀ ਬਾਤ ਹੈ। ਮਿਲਕ ਮੈਨ ਤੇ ਜਿਹੜੇ ਥਾਂ ਦੀ ਸਪਰੇਅ, ਵਾਹ ਵਾਹ, ਕੱਲੀ ਕੱਲੀ ਨਾੜ ਜਿਹੜੀ ਬਿਲਕੁਲ ਦੀਦੀ ਪਈ ਆ। ਆ ਮਗਰ ਦੇਖੋ, ਸੂਆ ਦੂਸਰਾ ਲਾ ਲਓ, ਤੀਸਰਾ ਲਾ ਲਓ, ਇਹ ਤੁਹਾਡੇ ਸਾਹਮਣੇ। ਬਾਈ ਤੇਈ ਕਿਲੋ ਖੁੱਲਾ ਜਿਹੜਾ ਦੁੱਧ ਬੜੇ ਆਰਾਮ ਨਾਲ ਭਰ ਜੂਗੀ ਝੋਟੀ। ਲੈ ਮੁੜ ਲਿਓ ਜੀ। ਬਾਈ ਜੀ ਇਹਦੀ ਕੀਮਤ ਕਿੰਨੀ ਕੁ ਰਹਿ ਜੂਗੀ?
ਕੀਮਤ ਇਹਦੀ ਚਾਰ ਲੱਖ ਰੁਪਈਏ ਜੀ।
ਚਾਰ ਲੱਖ।
ਹਾਂਜੀ,
ਤੇ ਡਿਸਕਾਊਂਟ ਕਰਨਾ ਕੋਈ?
ਕਰ ਦਾਂਗੇ ਜੀ,
ਠੀਕ ਆ। ਕਿੰਨਾ ਕੁ ਹੁਣ ਕਰਨਾ ਮੌਕੇ ਤੇ ਜਾਂ ਗਾਹਕ ਆਏ ਦਾ ਹੁੰਦਾ?
ਗਾਹਕ ਆਊਗਾ ਤੇ ਕਰ ਦਿਆਂਗੇ।
ਓਕੇ ਜੀ।
ਹਾਂਜੀ,
ਦੂਜੇ ਨੰਬਰ ਤੇ ਜਿਹੜੀ ਉਹ ਵੀ ਸੂਈ ਸਵਾਈ ਆ ਗਈ ਜੀ।
ਉਹ ਸੂਈ ਹੈ ਜੀ, ਉਹ ਵੀਹਾਂ ਦਿਨਾਂ ਤੋਂ ਉੱਪਰ ਸੂਈ ਆ ਤੇ ਉੱਨੀ ਵੀਹ ਕਿਲੋ ਦੁੱਧ ਤਿਆਰ ਹੈ ਜੀ।
ਕਿੰਨਾ ਦੁੱਧ ਹੈ ਉਹਦੇ ਕੋਲ ਜੀ? ਉੱਨੀ ਵੀਹ ਕਿਲੋ। ਮਗਰ ਇਹਦੇ ਕੀ ਆ ਗਿਆ ਬੱਚਾ?
ਉਹਦੇ ਪਿੱਛੇ ਕੱਟੀ ਹੈ ਜੀ ਕੋਈ ਨੂਰ ਦੀ।
ਕੱਟੀ ਆ ਗਈ। ਠੀਕ ਆ, ਉਹ ਵੀ ਤੋਰ ਦਈਏ। ਦੂਜਾ ਸੂਆ ਹੀ ਲੱਗਦੀ ਹੈ ਨਾ?
ਨਹੀਂ ਜੀ, ਇਹ ਵੀ ਤੀਜਾ ਸੂਆ ਜੀ।
ਅੱਛਾ, ਤੀਸਰਾ ਹੀ ਆ।
ਹਾਂਜੀ।
ਜੈਡ ਬਲੈਕ ਆ ਗਈ ਬਿਲਕੁਲ। ਤੋਰ ਕੇ ਖੋਲ ਕੇ। ਇਹ ਵੀ ਮੈਂ ਸੱਜਣੋ ਵੱਡੇ ਢਾਂਚੇ ਦੇ ਵਿੱਚ ਆ। ਉੱਨੀ ਤੇ ਵੀਹ ਕਿਲੋ ਦੁੱਧ ਦੱਸ ਰਹੇ ਨੇ। ਪੂਰੀ ਜ਼ਬਰਦਸਤ ਆ, ਵੱਡੇ ਢਾਂਚੇ 'ਚ ਮੈਂ ਕਿਆ ਬਾਤ ਹੈ। ਵਜਨ ਹੀ ਬਹੁਤ ਜ਼ਿਆਦਾ ਝੋਟੀ ਨੂੰ ਲੱਗਾ। ਦੋਵੇਂ ਹੀ ਕਹਿੰਦੀਆਂ ਕਿ ਵਜਨ ਵੱਲੋਂ ਹਟ ਜਾਓ ਹਟ ਜਾਓ। ਹੂੰ ਬਾਈ ਜੀ ਦੀ ਕੀਮਤ ਆ?
ਕੀਮਤ ਸੇਮ ਹੀ ਹੈ ਜੀ ਦੋਵਾਂ ਦੀ।
ਠੀਕ ਆ, ਚਾਰ ਚਾਰ ਲੱਖ ਰੁਪਈਆ ਸੱਜਣੋਂ ਮੁੱਲ ਦੋਵਾਂ ਦਾ। ਕੋਈ ਵੀ ਭੈਣ ਭਰਾ ਆਊਗਾ, ਹੋਰ ਮਾਣ ਪਿਆਰ ਹੋ ਜਾਊਗਾ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।